ਅੰਮ੍ਰਿਤਸਰ ਦੀ ਧਰਤੀ ਹੈ, ਉਹਨੂੰ ਪਵਿੱਤਰ ਵੀ ਮੰਨਿਆ ਜਾਂਦਾ ਹੈਗਾ। ਓਏ ਉਹ ਸ਼ਹੀਦਾਂ ਦੀ ਧਰਤੀ ਹੈ ਜਿੱਥੇ ਸ਼ਹੀਦਾਂ ਦਾ ਲਹੂ ਡੁੱਲ੍ਹਿਆ, ਚਾਹੇ ਸਾਡੇ ਗੁਰੂ ਸਾਹਿਬ ਹੋਣ, ਚਾਹੇ ਜਲਿਆਂਵਾਲਾ ਬਾਗ ਦੀ ਗੱਲ ਕਰੀਏ, ਜਿੰਨਾ ਜੈਨੋਸਾਈਡ ਉੱਥੇ ਹੋਇਆ। ਇਸ ਧਰਤੀ ਲਾਲ ਰੰਗ ਨਾਲ ਰੰਗੀ ਹੋਈ ਧਰਤੀ ਹੈ, ਪਰ ਕਦੀ ਸੋਚਿਆ ਸੀ ਇਸ ਧਰਤੀ ਦੇ ਉੱਤੇ ਗੇ ਜਿਹੜੇ ਹੋਣਗੇ ਉਹਨਾਂ ਦਾ ਮੇਲਾ ਲੱਗ ਜਾਏਗਾ?
ਦੇਖੋ, ਸਭ ਤੋਂ ਵੱਡੀ ਗੱਲ, ਪੂਰੇ ਪੰਜਾਬ ਦੀ ਧਰਤੀ ਪਵਿੱਤਰ ਹੈਗੀ ਹੈ। ਪੂਰੇ ਪੰਜਾਬ ਦੀ ਧਰਤੀ ਤੇ ਹੀ ਖੂਨ ਡੁੱਲਿਆ, ਕੁਰਬਾਨੀਆਂ ਭਰਿਆ ਵਾ। ਗੁਰੂ ਸਾਹਿਬਾਨ, ਪੀਰ, ਪੈਗੰਬਰ, ਫਕੀਰ, ਸੰਤ ਇਸ ਧਰਤੀ ਤੇ ਬਹੁਤ ਪੈਦਾ ਹੋਏ ਨੇ। ਉਹਨਾਂ ਦੇ ਹੀ ਆਸ਼ੀਰਵਾਦ ਸਦਕਾ ਪੰਜਾਬ ਦੀ ਧਰਤੀ ਕਈ ਵਾਰ ਮਰੀ ਹੈ, ਕਈ ਵਾਰ ਉੱਠੀ ਹੈ, ਹੈ ਨਾ? ਬੜੇ ਇਹਨੇ ਜ਼ੁਲਮ ਸਹੇ ਨੇ। ਪਰ ਸਵਾਲ ਇਹ ਆ ਗਿਆ ਕਿ ਅੰਮ੍ਰਿਤਸਰ ਦੀ ਧਰਤੀ, ਮਾਝੇ ਦੀ ਧਰਤੀ, ਗੁਰੂ ਦੀ ਨਗਰੀ ਦੇ ਵਿੱਚ ਇਹ ਜਿਹੜੇ ਲੋਕ GayPrade ਕਰਵਾ ਰਹੇ ਨੇ, ਗੇ ਮੇਲਾ ਕਰੋ, ਇਹ ਲੋਕ ਕੌਣ ਨੇ? ਕਿਉਂ ਮੇਲਾ ਹੋ ਰਿਹਾ ਉਸ ਧਰਤੀ ਤੇ? ਤੁਸੀਂ ਕਰਾਉਣਾ ਚੰਡੀਗੜ੍ਹ ਵਰਗੇ ਸ਼ਹਿਰ 'ਚ ਕਰਾਓ, ਅੰਮ੍ਰਿਤਸਰ ਦੀ ਧਰਤੀ ਕਿਉਂ ਚੁਣੀ ਗਈ ਹੈਗੀ? ਇਹ ਬਹੁਤ ਜਿਹੜਾ ਵੱਡਾ ਸਵਾਲ ਆ ਕਿ ਉੱਥੇ ਜਿਹੜੀ ਧਰਤੀ ਗੁਰੂ ਦੀ ਨਗਰੀ ਦੇ ਤੌਰ ਤੇ ਜਾਣੀ ਜਾਂਦੀ ਜਾਂਦੀ ਜਾਣੀ ਜਾਂਦੀ ਹੋਵੇ, ਜਿੱਥੇ ਹਰ ਸਵੇਰੇ ਸ਼ਾਮ ਸਰਬੱਤ ਦੇ ਭਲੇ ਦੀ ਗੱਲ ਕੀਤੀ ਜਾਂਦੀ ਹੋਵੇ, ਰੂਹਾਨੀਅਤ ਦਾ ਕੇਂਦਰ ਹੋਵੇ, ਸਰਬੱਤ ਦੇ ਭਲੇ ਤੋਂ ਇਲਾਵਾ ਜਿੱਥੇ ਉਸ ਧਰਤੀ ਦੇ ਕੋਈ ਵੀ ਭਿਖਾਰੀ ਭੁੱਖਾ ਨਹੀਂ ਸੌਂਦਾ ਹੋਵੇ, ਤੇ ਉਸ ਧਰਤੀ ਤੇ GayPrade ਕਰਵਾਈ ਜਾ ਰਹੀ ਹੋਵੇ, ਇਹ ਕਿਉਂ ਇਸ ਧਰਤੀ ਨੂੰ ਬਦਨਾਮ ਕਰਦੇ? ਠੀਕ ਆ, ਉਹਨਾਂ ਦੇ ਇੰਟਰਨੈਸ਼ਨਲ ਲੈਵਲ ਤੇ ਆਪਣੇ ਉਹਨਾਂ ਦੇ ਅਧਿਕਾਰ ਨੇ, ਹੱਕ ਨੇ, ਪਰ ਧਰਤੀ ਚੁਣਨ ਲੱਗਿਆ ਤੇ ਦੇਖਣਾ ਚਾਹੀਦਾ। ਚੰਡੀਗੜ੍ਹ ਇੱਕ ਮਾਡਰਨ ਸ਼ਹਿਰ ਆ, ਉੱਥੇ ਕਰਵਾਈ ਜਾਵੇ, ਜਿੱਥੋਂ ਐਡਾ ਡੇਲੀ ਸਵਾ ਲੱਖ ਦੁਨੀਆ ਭਰ ਚੋਂ ਸ਼ਰਧਾਲੂ ਆਉਂਦਾ ਹੋਵੇ, ਸ਼ਰਧਾ ਦੇ ਨਾਲ ਆਉਂਦਾ ਹੋਵੇ, ਉਸ ਧਰਤੀ ਤੇ ਇਹੋ ਜਿਹਾ ਮੇਲਾ, ਇੱਕ ਪਰੇਡ ਕਰਵਾਈ ਜਾ ਰਹੀ ਆ। ਇਹ ਤੇ ਸੋਚਣ ਵਾਲੀ ਗੱਲ, ਇਹ ਤੇ ਪਰਮਿਸ਼ਨ ਦੇਣ ਵਾਲਿਆਂ ਦੀ ਗੱਲ ਆ। ਹੁਣ ਸਵਾਲ ਹੈ ਕਿ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ, ਉਹਨਾਂ ਨੂੰ ਇਹ ਪਰਮਿਸ਼ਨ ਦੇਣੀ ਚਾਹੀਦੀ ਕਿ ਨਹੀਂ ਦੇਣੀ ਚਾਹੀਦੀ, ਇਹ ਉਹਨਾਂ ਤੇ। ਹੁਣ ਇਹ ਹੈ ਕਿ ਉੱਥੇ ਕਿਉਂ ਚੁਣਿਆ ਗਿਆ, ਅੰਮ੍ਰਿਤਸਰ ਕਿਉਂ ਚੁਣਿਆ ਗਿਆ? ਹੁਣ ਜਿਹੜੀ ਜਾਣਕਾਰੀ ਮਿਲੀ ਹੈ, ਅੱਜ ਰੌਲਾ ਪਿਆ, ਕਹਿੰਦੇ ਪਹਿਲਾਂ ਵੀ ਦੋ ਵਾਰ ਹੋ ਚੁੱਕੀ ਆ, ਪਿਛਲੇ ਸਾਲ ਵੀ ਹੋਈ ਆ, ਮਤਲਬ ਹੁਣ ਪੱਚੀ ਹੈ, ਚੌਵੀ ਤੇਈ ਚ ਵੀ ਹੋਈ ਆ, ਗੱਲ ਬਾਹਰ ਨਹੀਂ ਆਈ।
ਅੱਛਾ, ਕਿਸੇ ਪਤਾ ਗੱਲ ਬਾਹਰ ਨਹੀਂ ਆਈ।
ਔਰ ਉਸ ਉਸ ਅੰਮ੍ਰਿਤਸਰ ਪਰੇਡ ਦੇ ਵਿੱਚ ਚਾਰ ਸੌ ਦੇ ਕਰੀਬ ਗੇ ਇਕੱਠੇ ਹੁੰਦੇ ਨੇ। ਹੁਣ ਉੱਥੇ ਜਿਹੜੇ ਮੁੰਡੇ ਨੇ ਗੇ ਜਾਂ ਉਹ ਸੂਟ ਪਾ ਕੇ ਵਹੁਟੀਆਂ ਬਣ ਕੇ ਘੁੰਮਦੇ ਹੈਗੇ ਨੇ, ਕੁੜੀਆਂ, ਇਹ ਜਿਹੜੀ ਕੁੜੀ ਕਰਵਾ ਰਹੀ ਆ, ਰਿਦਮ ਚੱਡਾ ਨਾਮ ਕੁੜੀ ਆ, ਛੋਟੀ ਜੀ ਉਮਰ ਦੀ ਕੁੜੀ ਆ, ਉਹ ਕਰਵਾ ਰਹੀ ਹੈਗੀ ਆ। ਉਹ ਇਹ ਇਹ ਜਿਹੜੀ ਇਹਨੇ ਇਹਨਾਂ ਦੇ ਪਿੱਛੇ ਇੱਕ ਸਾਜ਼ਿਸ਼ ਹੀ ਹੋ ਸਕਦੀ ਕਿ ਜਾਣਬੁੱਝ ਕੇ ਅੰਮ੍ਰਿਤਸਰ ਨੂੰ ਚੁਣਿਆ ਜਾ ਰਿਹਾ ਹੈਗਾ। ਤੁਸੀਂ ਇਹ ਕਿ ਕਿਉਂ ਪੰਜਾਬ ਦੇ ਵਿੱਚ ਕਿਉਂ ਹੋ ਰਹੀ ਆ? ਇਹਨਾਂ ਲੋਕਾਂ ਨੂੰ ਜਿਹੜੇ ਗੇ ਨੇ, ਇਹਨਾਂ ਨੂੰ ਕਿ ਆਪਾਂ ਅੰਗਰੇਜ਼ੀ 'ਚ L G B T Q ਕਹਿੰਦੇ ਹੈਗੇ ਨੇ। ਹੁਣ ਇਹ ਕਿ ਇਹਨਾਂ ਨੂੰ ਪੰਜਾਬੀ 'ਚ ਜਾਂ ਭਾਰਤੀ ਲੈਂਗੁਏਜ ਵਿੱਚ ਇਹਨਾਂ ਨੂੰ ਹੋਰ ਤਰ੍ਹਾਂ ਦੇ ਸ਼ਬਦਾਂ ਦੇ ਨਾਲ ਪੁਕਾਰਿਆ ਜਾਂਦਾ। ਠੀਕ ਹੈ, ਕਹਿ ਸਕਦੇ ਕਿ ਇੱਕ ਕੁਦਰਤ ਦਾ ਹੈ ਕਿ ਕਿਸੇ ਦੇ ਹਾਰਮੋਨਸ ਇਹਨਾਂ ਦੇ ਘੱਟ ਆਉਂਦੇ ਨੇ, ਹਜ਼ਾਰਾਂ ਲੱਖਾਂ ਲੋਕਾਂ ਵਿੱਚੋਂ ਇੱਕ ਇਹੋ ਜਿਹੇ ਬੰਦੇ ਪੈਦਾ ਹੁੰਦੇ ਨੇ, ਹਾਰਮੋਨਸ ਘੱਟ ਆ ਗਏ, ਪਤਾ ਨਹੀਂ ਇਹ ਇਹ ਆ ਗਏ ਨੇ। ਹੁਣ ਇਹਨਾਂ ਦੇ ਵਿੱਚ ਤੇ ਜਿਹੜੇ ਥਰਡ ਜੈਂਡਰ ਦੇ ਵਿੱਚ ਫਰਕ ਆ।
ਹੁਣ ਅਮਰੀਕਾ ਵਰਗੇ ਡੋਨਲਡ ਟਰੰਪ ਨੇ ਵੀ ਕਹਿ ਤਾ ਕਿ ਇੱਥੇ ਦੋ ਹੀ ਜਾਂ ਮੇਲ ਜਾਂ ਫੀਮੇਲ, ਥਰਡ ਜੈਂਡਰ ਦੀ ਕੋਈ ਨਹੀਂ ਹੈਗੀ। ਉਹਨਾਂ ਦੇ ਆਰਮੀ ਚੋਂ ਵੀ ਬਾਹਰ ਕੱਢਣੇ ਸ਼ੁਰੂ ਕਰਤੇ। ਹੁਣ ਇਹ ਹੈ ਕਿ ਇਸ ਮਸਲੇ ਵਿੱਚ ਕੋਈ ਮਾਮਲਾ ਭੜਕ ਗਿਆ ਹੈਗਾ। ਬਹੁਤ ਸਾਰੇ ਜਿਹੜੇ ਧਾਰਮਿਕ ਸੰਗਠਨ ਨੇ, ਉਹਨਾਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਜੇ ਇਹਨਾਂ ਨੂੰ ਸਤਾਈ ਤਰੀਕ ਨੂੰ ਮਨਜ਼ੂਰੀ ਦਿੱਤੀ ਨਾ, ਕਿਉਂਕਿ ਪੰਜ ਵਜੇ ਉੱਥੇ ਹੋ ਰਿਹਾ ਰਣਜੀਤ ਐਵੀਨਿਊ ਤੇ ਲੱਗੇ ਇੱਕ ਪਰੇਡ ਕੱਢਣਗੇ ਨਾ, ਵੀ ਫਿਰ ਕੰਮ ਖਰਾਬ ਹੋਊਗਾ। ਹੁਣ ਇਹ ਹੈ ਕਿ ਸਤਾਈ ਅਪ੍ਰੈਲ ਨੂੰ ਪੂਰੀ ਖਬਰ ਵਾ ਕਿ ਇਸ ਮਸਲੇ ਦੇ ਵਿੱਚ ਇਹਨਾਂ ਨਾਮ ਦਿੱਤਾ ਗਿਆ ਪ੍ਰਾਈਡ ਮਾਰਚ, ਜਿਹੜੇ ਗੇ ਪਰੇਡ ਨੂੰ ਨਾਮ ਪ੍ਰਾਈਡ ਮਾਰਚ ਦਿੱਤਾ। ਲੇਕਿਨ ਇਸ ਨੂੰ ਲੈ ਕੇ ਹੁਣ ਅੰਮ੍ਰਿਤਸਰ ਵਿੱਚ ਵਿਵਾਦ ਸ਼ੁਰੂ ਹੋ ਗਿਆ। ਸਿੱਖ ਅਤੇ ਨਿਹੰਗ ਸੰਗਠਨਾਂ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਗੁਰੂਆਂ ਦੀ ਇਸ ਨਗਰੀ 'ਚ ਇਸ ਤਰ੍ਹਾਂ ਦੀ ਪਰੇਡ ਨਹੀਂ ਹੋਣ ਦਿੱਤੀ ਜਾਏਗੀ। ਅਗਰ ਹੁੰਦੀ ਹੈ ਤੇ ਜੋ ਕੋਈ ਘਟਨਾ ਵਾਪਰ ਗਈ ਤਾਂ ਜ਼ਿਲ੍ਹਾ ਅੰਮ੍ਰਿਤਸਰ ਜ਼ਿੰਮੇਵਾਰ ਹੋਏਗਾ। ਹੁਣ ਇੱਕ ਵਾਇਰਲ ਵੀਡੀਓ ਦੇ ਵਿੱਚ ਹੈ ਕਿ ਸਤਾਈ ਅਪ੍ਰੈਲ ਨੂੰ ਪੰਜ ਵਜੇ ਸ਼ਾਮ ਦੇ ਰੋਜ਼ ਗਾਰਡਨ ਦੇ ਵਿੱਚ ਇੱਕ ਰੈਲੀ ਹੋਏਗੀ, ਪਰੇਡ ਹੋਏਗੀ। ਉਧਰ ਸਿੱਖ ਸੰਗਠਨ ਨੇਤਾ ਇੱਕ ਪਰਮਜੀਤ ਸਿੰਘ ਅਕਾਲੀ ਦਾ ਕਹਿਣਾ ਕਿ ਅੰਮ੍ਰਿਤਸਰ ਸਿੱਖ ਧਰਮ ਦੀ ਇੱਕ ਪਵਿੱਤਰ ਨਗਰੀ ਹੈ ਔਰ ਇਹ ਧਾਰਮਿਕ ਵਿਰਾਸਤ ਦੇ ਨਾਲ ਜੁੜਿਆ ਆ। ਇੱਥੇ ਅਜਿਹੇ ਪ੍ਰੋਗਰਾਮ ਕਰਵਾਉਣੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਬਰਾਬਰ ਹੈ। ਵਿਰੋਧ ਕਰਨ ਵਾਲੇ ਸਿੱਖ ਸੰਗਠਨਾਂ ਦਾ ਕਹਿਣਾ ਕਿ ਇਸ ਤਰ੍ਹਾਂ ਦਾ ਪ੍ਰਬੰਧ ਧਾਰਮਿਕ ਨਗਰੀ 'ਚ ਨਹੀਂ ਹੋਣ ਦਿੱਤਾ ਜਾਊਗਾ। ਉਹਨਾਂ ਕਿਹਾ ਪਹਿਲਾਂ ਵੀ ਸਿੱਖ ਵਰਗ ਵਿੱਚ ਜਿਹੜੀ ਆ ਅੰਮ੍ਰਿਤਸਰ ਦੀ ਪਵਿੱਤਰਤਾ ਨੂੰ ਲੈ ਕੇ ਵੀ ਇੱਥੇ ਸ਼ਰਾਬ ਬੰਦ ਹੋਣੀ ਚਾਹੀਦੀ, ਮੀਟ ਸ਼ਰਾਬ ਬੰਦ ਹੋਣਾ ਚਾਹੀਦਾ, ਪਹਿਲਾਂ ਵੀ ਲੋਕਾਂ ਦੀ ਮੰਗ ਆ। ਲੇਕਿਨ ਹੁਣ ਇੱਕ ਨਵਾਂ ਇਹ ਗੇ ਪਰੇਡ ਹੋ ਰਹੀ ਆ ਔਰ ਉਹਨੇ ਕਿਹਾ ਕਿ ਜੇ ਹੋਇਆ ਤੇ ਲਾਜ਼ਮੀ ਤੌਰ ਤੇ ਜ਼ਿਲ੍ਹਾ ਪ੍ਰਸ਼ਾਸਨ ਜ਼ਿੰਮੇਵਾਰ। ਹੁਣ ਇਹ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੇਖਣਾ ਕਿ ਇਸ ਪਰੇਡ ਨੂੰ ਪਰਮਿਸ਼ਨ ਦੇਣੀ ਕਿ ਨਹੀਂ ਦੇਣੀ। ਉਧਰ ਜਿਹੜੇ ਪ੍ਰਾਈਡ ਮਾਰਚ ਕਰਵਾ ਰਹੇ ਨੇ ਰਿਦਮ ਚੱਡਾ ਜਾਂ ਹੋਰ ਜਿਹੜੇ ਲੋਕ ਨੇ, ਉਹ ਕਹਿੰਦੇ ਹੈਗੇ ਕਿ ਇਹ ਜਿਹੜਾ ਸਾਡਾ ਪ੍ਰੋਗਰਾਮ ਆ ਇਹ ਪ੍ਰੇਮ ਬਰਾਬਰਤਾ ਨੂੰ ਲੈ ਕੇ ਆ, ਅਸੀਂ ਪਿਆਰ ਦੀ ਮੁਹੱਬਤ ਵੰਡਦੇ ਆ ਤੇ ਜਿਵੇਂ ਬਾਕੀਆਂ ਨੂੰ ਹੱਕ ਹੱਕਾਂ ਦਾ ਅਧਿਕਾਰ ਨੇ, ਸਾਨੂੰ ਵੀ ਉਸੇ ਤਰ੍ਹਾਂ। ਹੁਣ ਸਵਾਲ ਹੈ ਕਿ ਅੰਮ੍ਰਿਤਸਰ ਦੇ ਵਿੱਚ ਜਿਹੜਾ ਹੋ ਰਿਹਾ ਉਹ ਚਿੰਤਾ ਵਾਲੀ ਸਵਾਲ ਆ ਵੀ ਤੁਸੀਂ ਜੇ ਕਰਨੀ ਤੇ ਚੰਡੀਗੜ੍ਹ ਕਰਾਓ, ਇੱਕ ਮਾਡਰਨ ਸ਼ਹਿਰ ਆ, ਅੰਮ੍ਰਿਤਸਰ ਦੇ ਵਿੱਚ ਹੀ ਕਿਉਂ? ਔਰ ਪੰਜਾਬ ਦੇ ਵਿੱਚ ਸਾਰੇ ਪੰਜਾਬ ਤੋਂ ਜਾਂ ਹੋ ਸਕਦਾ ਕਿ ਇਸ ਮਸਲੇ ਵਿੱਚ ਹਿਮਾਚਲ ਤੋਂ, ਜੰਮੂ ਤੋਂ, ਹਰਿਆਣੇ ਤੋਂ, ਲਾਗੇ ਰਾਜਸਥਾਨ ਤੋਂ ਅੰਮ੍ਰਿਤਸਰ ਇਕੱਠੇ ਹੋਏ ਨੇ ਤੇ ਮੈਸੇਜ ਕੀ ਦੇਣਾ ਚਾਹੁੰਦੇ ਹੈਗੇ ਨੇ? ਇਹ ਇਹ ਠੀਕ ਹੈ ਕਿ ਇਸ ਜਿਹੜੀ ਇਹ ਜੀਵ ਨੇ ਇਹਨਾਂ ਦੀ ਇੱਕ ਆਪਣੇ ਰਾਈਟ ਨੇ, ਅਧਿਕਾਰ ਨੇ, ਕਿਉਂਕਿ ਆਪਾਂ ਇਹਨਾਂ ਨੂੰ ਇਹ ਵੀ ਨਹੀਂ ਕਹਿ ਸਕਦੇ ਕਿ ਕੁਦਰਤ ਵੱਲੋਂ ਸਰਾਪੇ ਹੋਏ ਲੋਕ ਹੈ। ਚਲੋ ਇਹ ਪਰਮਾਤਮਾ ਦੇ ਸਾਰੇ ਜੀ ਨੇ, ਠੀਕ ਹੈ। ਪਰ ਅੰਮ੍ਰਿਤਸਰ ਦੇ ਪਿੱਛੇ ਕਰਾਉਣ ਦਾ ਮਕਸਦ ਠੀਕ ਹੈ, ਪਹਿਲਾਂ ਦੋ ਵਾਰ ਲੋਕਾਂ ਦੇ ਧਿਆਨ ਵਿੱਚ ਨਹੀਂ ਹੋਇਆ, ਹੋ ਸਕਦਾ ਕਿ ਚੁੱਪ ਚਪੀਤੇ ਹੋ ਗਿਆ ਹੋਵੇ ਜਾਂ ਨੰਬਰ ਘੱਟ ਹੋਣ। ਹੁਣ ਤਾਂ ਮੰਨਿਆ ਜਾ ਕਹਿੰਦੇ ਸਾਢੇ ਚਾਰ ਸੌ ਪੰਜ ਸੌ ਬੰਦਾ ਇਕੱਠਾ ਹੋ ਰਿਹਾ। ਇਸ ਕਰਕੇ ਇਹਨਾਂ ਦੇ ਪਿੱਛੇ ਜਿਹੜੇ ਵੀ ਪ੍ਰਬੰਧਕ ਹੋਣਗੇ ਜਾਂ ਪ੍ਰਬੰਧਕਾਂ ਪਿੱਛੇ ਕੋਈ ਹੋਰ ਜਿਹੜੀ ਸੋਚ ਕੰਮ ਕਰਦੀ ਹੋਊਗੀ, ਲਾਜ਼ਮੀ ਤੌਰ ਤੇ ਉਹਨਾਂ ਦਾ ਇਹੀ ਹੋਣਾ ਕਿ ਤੁਸੀਂ ਅੰਮ੍ਰਿਤਸਰ ਦੇ ਰੱਖੋ। ਅੰਮ੍ਰਿਤਸਰ ਦੇ ਵਿੱਚ ਜਦੋਂ ਇਹ ਗੱਲ ਹੋਏਗੀ ਤੇ ਲਾਜ਼ਮੀ ਤੌਰ ਤੇ ਸਵਾਲ ਖੜੇ ਹੋਣਗੇ ਕਿ ਇਹ ਇਸ ਧਰਤੀ ਤੇ ਇਸ ਨਗਰੀ ਦੇ ਵਿੱਚ ਇਹ ਵਾਲੀ ਪਰੇਡ ਨਹੀਂ ਹੋਣੀ ਚਾਹੀਦੀ। ਤੁਸੀਂ ਪੰਜਾਬ ਦੇ ਹੋਰ ਸ਼ਹਿਰ 'ਚ ਕਰ ਲਓ, ਤੁਸੀਂ ਚੰਡੀਗੜ੍ਹ ਆ ਕੇ ਕਰ ਲਓ ਨਾ।
ਚੰਡੀਗੜ੍ਹ ਸਤਾਰਾਂ ਸੈਕਟਰ ਕਰੋ, ਰੋਜ਼ ਗਾਰਡਨ ਕਰੋ, ਰੋਜ਼ ਗਾਰਡਨ ਕਰੋ, ਤੁਹਾਨੂੰ ਕਿਸੇ ਨੇ ਨਹੀਂ ਕਹਿਣਾ ਹੈਗਾ। ਪਰ ਜਿਹੜੇ ਧਾਰਮਿਕ ਸਥਾਨ ਨੇ, ਸ਼ਹਿਰ ਨੇ, ਘੱਟੋ ਘੱਟ ਉੱਥੋਂ ਜਿਹੜਾ ਗੁਰੇਜ਼ ਕਰਨਾ ਚਾਹੀਦਾ। ਔਰ ਅੰਮ੍ਰਿਤਸਰ ਪ੍ਰਸ਼ਾਸਨ ਨੂੰ ਇਹ ਉਹ ਜਿਹੜੀ ਪ੍ਰਬੰਧਕ ਉਹਨਾਂ ਨੂੰ ਬੁਲਾ ਕੇ ਕਹਿਣਾ ਚਾਹੀਦਾ ਕਿ ਇੱਥੇ ਨਹੀਂ ਹੋਣਾ ਚਾਹੀਦਾ। ਕਾਨੂੰਨ ਵਿਵਸਥਾ ਦਾ ਹਵਾਲਾ ਦੇ ਕੇ ਤੁਸੀਂ ਇਸ ਜਿਹੜੀ ਗੇਪ੍ਰੇਡ ਬੰਦ ਵੀ ਕਰ ਸਕਦੇ ਹੋ।
ਇਹ ਜਿਹੜੇ ਲੋਕ ਨੇ, ਇਹ ਹੋ ਸਕਦਾ ਆਪਣੀ ਦਲੀਲ ਰੱਖਣ ਵੀ ਸਾਡਾ ਹੱਕ ਹੈ। ਫਿਰ ਪ੍ਰਸ਼ਾਸਨ ਕੋਲ ਕਿੱਡੀ ਕੁ ਵੱਡੀ ਪਾਵਰ ਹੁੰਦੀ ਹੈ ਵੀ ਅਸੀਂ ਇੱਦਾਂ ਦਾ ਕੰਮ ਨਾ ਇੱਥੇ ਨਾ ਹੋਵੇ ਜਿਹਦੇ ਕਰਕੇ ਮਾਹੌਲ ਤਣਾਅਪੂਰਨ ਹੋਵੇ, ਇਹ 'ਤੇ ਰੋਕ ਲਾਈ ਜਾ ਸਕਦੀ ਹੋਵੇ?
ਨਹੀਂ, ਕਾਨੂੰਨ ਵਿਵਸਥਾ ਡੀਸੀ ਕੋ ਪੂਰੀ ਪਾਵਰ ਆ, ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਕੋ ਪਾਵਰ, ਹਾਲਾਂਕਿ ਉੱਥੇ ਪੁਲਿਸ ਕਮਿਸ਼ਨਰ ਕਮਿਸ਼ਨਰ ਸਿਸਟਮ ਆ, ਉਹਨਾਂ ਕੋ ਪੂਰੀ ਪਾਵਰ ਆ। ਇੱਥੇ ਇੱਕ ਬੰਦੇ ਨੂੰ ਹਾਊਸ ਅਰੈਸਟ ਕਰ ਲੈਂਦੇ ਹੈਗੇ ਕਿ ਇਹ ਉੱਥੇ ਰੈਲੀ 'ਚ ਜਾ ਕੇ ਸੰਬੋਧਨ ਕਰੂ, ਇੱਕ ਕਾਨੂੰਨ ਵਿਗੜ ਸਕਦਾ। ਇੱਥੇ ਤੇ ਸਾਢੇ ਚਾਰ ਸੌ ਬੰਦਾ ਇਕੱਠਾ ਹੋਣਾ, ਉਧਰ ਨਿਹੰਗ ਸਿੰਘ ਜਥੇਬੰਦੀਆਂ ਜੇ ਇਕੱਠੀਆਂ ਹੋ ਗਈਆਂ ਤੇ ਇਹ ਰੌਲਾ ਵਧੂਗਾ। ਇਸ ਕਰਕੇ ਕਾਨੂੰਨ ਵਿਵਸਥਾ ਦਾ ਹਵਾਲਾ ਦੇ ਕੇ ਡਿਪਟੀ ਕਮਿਸ਼ਨਰ ਕੈਂਸਲ ਕਰ ਸਕਦੀ ਰੈਲੀ। ਤੁਸੀਂ ਕਰਨਾ ਜੇ ਸਤਾਈ ਤਰੀਕ ਬਹੁਤ ਆ, ਤੁਸੀਂ ਉੱਥੋਂ ਕੈਂਸਲ ਕਰੋ, ਆਪੇ ਜੇ ਚੰਡੀਗੜ੍ਹ ਆ ਕੇ ਕਰਵਾ ਲੈਣ, ਚੰਡੀਗੜ੍ਹ ਆਪੇ ਸੈਂਟਰ ਸਰਕਾਰ ਦੇਖੇ ਵੀ ਇਹਨਾਂ ਦਾ ਜਿਹੜੇ ਗੇ ਪਰੇਡ ਕਰਨੀ ਕਿ ਨਹੀਂ ਕਰਨੀ। ਠੀਕ ਹੈ, ਵਰਲਡ ਲੈਵਲ ਤੇ ਹੁੰਦਾ, ਕਈ ਕੰਟਰੀਆਂ ਦੇ ਵਿੱਚ ਕਾਨੂੰਨ ਹੈ, ਇੰਡੀਆ ਦੇ ਵਿੱਚ ਵੀ ਪਹਿਲਾਂ ਬਹੁਤ ਰੌਲਾ ਸੀ ਕਿ ਇਹਨਾਂ ਨੂੰ ਰਾਈਟ ਦਿੱਤੇ ਜਾਣ, ਪਰ ਸਾਡੀ ਜਿਹੜੀ ਸੱਭਿਅਤਾ, ਭਾਰਤੀ ਸੱਭਿਅਤਾ ਪੱਛਮੀ ਸੱਭਿਅਤਾ ਦੇ ਨਾਲ ਜ਼ਮੀਨ ਆਸਮਾਨ ਦਾ ਫਰਕ ਆ। ਉੱਥੇ ਤੇ ਤੁਸੀਂ ਚਰਚ ਦੇ ਵਿੱਚੋਂ ਵਿਆਹ ਕਰਾਓ, ਬਾਹਰ ਨਿਕਲੋ, ਫਿਰ ਤੁਹਾਡਾ ਡਿਵੋਰਸ ਹੋ ਜਾਂਦਾ ਹੈਗਾ। ਉਹਨਾਂ ਦੇ ਕੁਝ ਹੋਰ ਨੇ ਸਿਸਟਮ। ਸਾਡੀ ਜਿਹੜੀ ਸੱਭਿਅਤਾ, ਸਾਡੀ ਜਿਹੜੀ ਸਾਡੀ ਭਾਰਤੀ ਸੰਸਕ੍ਰਿਤੀ ਆ, ਸਾਡੇ ਰੀਤੀ ਰਿਵਾਜ ਆ, ਸਾਡੇ ਜ਼ਮੀਨ ਆਸਮਾਨ ਦਾ ਫਰਕ ਆ। ਅਸੀਂ ਪੱਛਮੀ ਲੋਕਾਂ ਦੇ, ਗੋਰਿਆਂ ਦੇ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਅਸੀਂ ਨਹੀਂ ਬਣ ਸਕਦੇ। ਅਸੀਂ ਉਹਨਾਂ ਨੂੰ ਫੋਲੋ ਜ਼ਰੂਰ ਵੇ ਵੇ ਕੇ ਹੁੰਦੇ ਨੇ, ਪਰ ਨਹੀਂ, ਉਹਨਾਂ ਦੇ ਰੀਤੀ ਰਿਵਾਜ, ਉਹਨਾਂ ਦੀ ਸੱਭਿਅਤਾ ਹੋਰ ਆ, ਸਾਡੀ ਭਾਰਤੀ ਸਮਾਜ ਦੀ ਜਿਹੜੀ ਸੱਭਿਅਤਾ ਹੋਰ ਆ। ਠੀਕ ਹੈ, ਰਾਈਟ ਹੈ ਵਰਲਡ ਵਾਈਡ ਦੇਖੋ ਅਗਰ ਗੱਲ ਕੀਤੀ ਜਾਵੇ, ਇਹ ਵੀ ਮਨੁੱਖੀ ਹੱਕਾਂ ਅਧਿਕਾਰ ਦੇ ਵਿੱਚ ਹੀ ਆ ਉਹ ਜਾਂਦੇ ਨੇ, ਪਰ ਅੰਮ੍ਰਿਤਸਰ ਸ਼ਹਿਰ ਤੋਂ ਇਹਨਾਂ ਨੂੰ ਜਿਹੜੇ ਪ੍ਰਬੰਧਕ ਨੇ ਜਾਂ ਜਿਹੜੇ ਪ੍ਰਬੰਧਕਾਂ ਪਿੱਛੇ ਜਿਨ੍ਹਾਂ ਲੋਕਾਂ ਦੀ ਸੋਚ ਆ, ਉਹਨਾਂ ਨੂੰ ਇਸ ਸ਼ਹਿਰ 'ਚ ਚੁਣਨ ਤੋਂ ਪਹਿਲਾਂ ਹੋਰ ਸ਼ਹਿਰ ਦੇ ਵਿੱਚ ਕਰ ਲੈਣਾ ਚਾਹੀਦਾ। ਜਲੰਧਰ ਕਰਵਾ ਲਓ, ਲੁਧਿਆਣੇ ਕਰਵਾ ਲਓ, ਪਟਿਆਲੇ ਕਰਵਾ ਲਓ, ਅੰਮ੍ਰਿਤਸਰ ਜਿਹੜਾ ਹੋਰ ਬਠਿੰਡੇ ਕਰਵਾ ਲਓ, ਸੰਗਰੂਰ ਕਰਵਾ ਲੈਣ ਉੱਥੇ, ਠੀਕ ਹੈ, ਹੋਰ ਜ਼ਿਲ੍ਹੇ 'ਚ ਕਰਵਾਏ, ਘੱਟੋ ਘੱਟ ਅੰਮ੍ਰਿਤਸਰ ਸ਼ਹਿਰ 'ਚ ਜਿਹੜੀ ਆ ਉਹ ਇਹਨਾਂ ਨੂੰ ਗੁਰੇਜ਼ ਕਰਨੀ ਚਾਹੀਦੀ ਸੀ।